ਮੇਰੀ ਉਹ ਭੈਣੋ, ਧਿਆਨ ਦਿਓ, ਪੁਰਾਣੀਆਂ ਮਾਈਆਂ ਨੂੰ ਵੇਖੋ, ਬਹੁਤੇ ਕਹਿ ਦਿੰਦੇ ਨਹੀਂ ਜੀ ਹੁਣ ਤੇ ਨਵੀਂ ਜਨਰੇਸ਼ਨ ਹੈ। ਉਹ ਮਾਈਆਂ ਇੱਕ ਦੁਪੱਟਾ ਸਿਰ ਤੇ ਲੈਂਦੀਆਂ ਸੀ, ਇੱਕ ਉੱਤੋਂ ਦੀ ਬੁੱਕਲ ਮਾਰ ਕੇ ਰੱਖਦੀਆਂ ਸੀ। ਪਰ ਅੱਜ ਕੀ ਹੋ ਰਿਹਾ? ਇਹ ਦੁਪੱਟਾ ਸਾਡੇ ਸਿਰ ਤੋਂ ਲੱਥਿਆ, ਗਲ 'ਚ ਆ ਗਿਆ, ਗਲ ਤੋਂ ਲੱਥਿਆ ਮੋਢੇ ਤੇ ਆ ਗਿਆ, ਅੱਜ ਮੋਢੇ ਤੋਂ ਲੱਥਦਾ ਲੱਥਦਾ ਲੱਥ ਹੀ ਗਿਆ ਜੇ। ਸੱਚਾਈ ਹੈ ਨਾ? ਤੇ ਮੇਰੀ ਉਹ ਭੈਣੋ, ਇਹੀਓ ਬੇਨਤੀ ਕਰਾਂਗੇ, ਕੋਈ ਬਾਪ ਨਹੀਂ ਚਾਹੁੰਦਾ ਕਿ ਮੈਨੂੰ ਆਪਣੀ ਧੀ ਦੇ ਕਰਕੇ ਸਮਾਜ ਦੇ ਵਿੱਚ ਨੀਵੀਂ ਪਾ ਕੇ ਚੱਲਣਾ ਪਵੇ। ਉੱਚੇ ਉੱਚੇ ਟਾਪ ਪਾ ਕੇ, ਜੀਨਾਂ ਪਾ ਕੇ ਪੁੱਤ ਨਹੀਂ ਬਣਿਆ ਜਾਂਦਾ। ਉਹ ਧੀਆਂ ਪੁੱਤ ਹੁੰਦੀਆਂ ਨੇ ਜਿਹੜਾ ਬਾਪ ਦਾ ਸਿਰ ਉੱਚਾ ਕਰਕੇ ਰੱਖਣ, ਆਪਣੇ ਸਹੁਰੇ ਘਰ ਇੱਜ਼ਤ ਦੇ ਨਾਲ ਜਾਣ। ਬਾਪ ਵੀ ਫਿਰ ਸਿਰ ਤਾਂਹ ਚੱਕ ਕੇ ਪਿੰਡ ਵਿੱਚ ਤੁਰੇ ਕਿ ਮੇਰੀ ਧੀ ਜਿਹੜੀ ਪੁੱਤ ਬਣ ਕੇ ਗਈ ਹੈ। ਤੇ ਮੇਰੀ ਉਹ ਭੈਣੋ, ਤਿਆਰ ਬਰ ਤਿਆਰ ਹੋਵੋ, ਮਾਤਾ ਗੁਜਰ ਕੌਰ ਦੀਆਂ ਵਾਰਸਾਂ ਜੋ। ਮੇਰੀ ਉਹ ਭੈਣੋ, ਧਿਆਨ ਦਿਓ, ਪੁਰਾਣੀਆਂ ਮਾਈਆਂ ਨੂੰ ਵੇਖੋ, ਬਹੁਤੇ ਕਹਿ ਦਿੰਦੇ ਨਹੀਂ ਜੀ ਹੁਣ ਤੇ ਨਵੀਂ ਜਨਰੇਸ਼ਨ ਹੈ। ਉਹ ਮਾਈਆਂ ਇੱਕ ਦੁਪੱਟਾ ਸਿਰ ਤੇ ਲੈਂਦੀਆਂ ਸੀ, ਇੱਕ ਉੱਤੋਂ ਦੀ ਬੁੱਕਲ ਮਾਰ ਕੇ ਰੱਖਦੀਆਂ ਸੀ। ਪਰ ਅੱਜ ਕੀ ਹੋ ਰਿਹਾ? ਇਹ ਦੁਪੱਟਾ ਸਾਡੇ ਸਿਰ ਤੋਂ ਲੱਥਿਆ, ਗਲ 'ਚ ਆ ਗਿਆ, ਗਲ ਤੋਂ ਲੱਥਿਆ ਮੋਢੇ ਤੇ ਆ ਗਿਆ, ਅੱਜ ਮੋਢੇ ਤੋਂ ਲੱਥਦਾ ਲੱਥਦਾ ਲੱਥ ਹੀ ਗਿਆ ਜੇ। ਸੱਚਾਈ ਹੈ ਨਾ? ਤੇ ਮੇਰੀ ਉਹ ਭੈਣੋ, ਇਹੀਓ ਬੇਨਤੀ ਕਰਾਂਗੇ, ਕੋਈ ਬਾਪ ਨਹੀਂ ਚਾਹੁੰਦਾ ਕਿ ਮੈਨੂੰ ਆਪਣੀ ਧੀ ਦੇ ਕਰਕੇ ਸਮਾਜ ਦੇ ਵਿੱਚ ਨੀਵੀਂ ਪਾ ਕੇ ਚੱਲਣਾ ਪਵੇ। ਉੱਚੇ ਉੱਚੇ ਟਾਪ ਪਾ ਕੇ, ਜੀਨਾਂ ਪਾ ਕੇ ਪੁੱਤ ਨਹੀਂ ਬਣਿਆ ਜਾਂਦਾ। ਉਹ ਧੀਆਂ ਪੁੱਤ ਹੁੰਦੀਆਂ ਨੇ ਜਿਹੜਾ ਬਾਪ ਦਾ ਸਿਰ ਉੱਚਾ ਕਰਕੇ ਰੱਖਣ, ਆਪਣੇ ਸਹੁਰੇ ਘਰ ਇੱਜ਼ਤ ਦੇ ਨਾਲ ਜਾਣ। ਬਾਪ ਵੀ ਫਿਰ ਸਿਰ ਤਾਂਹ ਚੱਕ ਕੇ ਪਿੰਡ ਵਿੱਚ ਤੁਰੇ ਕਿ ਮੇਰੀ ਧੀ ਜਿਹੜੀ ਪੁੱਤ ਬਣ ਕੇ ਗਈ ਹੈ। ਤੇ ਮੇਰੀ ਉਹ ਭੈਣੋ, ਤਿਆਰ ਬਰ ਤਿਆਰ ਹੋਵੋ, ਮਾਤਾ ਗੁਜਰ ਕੌਰ ਦੀਆਂ ਵਾਰਸਾਂ ਜੋ।